ਆਓ ਆਓ ਆਓ, ਆਜੋ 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 ਆਜੋ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ ਮਿੱਤਰੋ, ਠੀਕ ਠਾਕ ਹੋ? ਮਿੱਤਰੋ ਬਲੌਗ ਸ਼ੁਰੂ ਕਰਦੇ ਸਾਰ ਮੀਂਹ ਵੀ ਲੈ ਪਿਆ, ਮੌਸਮ ਹੋ ਗਿਆ ਪੂਰਾ ਘੈਂਟ। ਪਹਿਲਾਂ ਤਾਂ ਬਈ ਇੱਧਰ ਦੇਖੋ ਆਪਣੇ ਡਕਸ ਦੇ ਬੱਚੇ ਕਿੰਨੇ ਵੱਡੇ ਹੋ ਗਏ। ਇਹਨਾਂ ਨੂੰ ਆਪਾਂ ਬਹੁਤ ਦਿਨਾਂ ਬਾਅਦ ਦੇਖੀ ਜਾਂਦੇ ਆ। ਪਿਛਲੀ ਤੋਂ ਪਿਛਲੀ ਵੀਡੀਓ ਦੇ ਵਿੱਚ ਇਹ ਬਹੁਤ ਛੋਟੇ ਛੋਟੇ ਜਿਹੇ ਸੀਗੇ ਤੇ ਅੱਜ ਦੇਖੋ ਬਈ ਕਿੱਡੇ ਵੱਡੇ ਹੋ ਗਏ। ਤਿੰਨੇ ਬਹੁਤ ਵੱਡੇ ਲੱਗ ਰਹੇ ਨੇ। ਤੇ ਜਿਹੜੀ ਬਈ ਇਹਨਾਂ ਦੇ ਆਹ ਜਗ੍ਹਾ ਹੁੰਦੀ ਆ ਹਨਾ ਚੁੰਝ ਦੇ ਕੋਲੇ, ਆਹ ਵੀ ਕੱਢਣ ਲੱਗ ਗਏ ਰੈੱਡ ਰੈੱਡ ਕਲਰ ਦੀ, ਤਾਂ ਬਹੁਤ ਸੋਹਣੇ ਹੋ ਗਏ ਬਈ ਪਹਿਲਾਂ ਨਾਲੋਂ ਤੇ ਬਹੁਤ ਵੱਡੇ ਹੋ ਗਏ। ਆ ਲਿਆਂਦੇ ਬਈ ਆਪਾਂ ਕੜੇ, ਇਹ ਲਾਵਾਂਗੇ ਆਪਾਂ ਬਈ ਆਹ ਜੋੜੀਆਂ ਵਾਲੇ ਖੁੱਡੇ 'ਚ, ਜਿਹੜੇ ਆ ਦੋਨੇ ਖੁੱਡੇ ਨੇ ਆਹ ਜੋੜੀਆਂ ਨੂੰ ਦੇਵਾਂਗੇ। ਉਸ ਤੋਂ ਬਾਅਦ ਲਾਉਂਦੇ ਆ ਜੋੜੀਆਂ, ਪਹਿਲਾਂ ਆਹ ਕੜੇ ਲਾ ਦਈਏ। ਤੇ ਆਹ ਕੱਢੀ ਜਾਂਦੇ ਆ ਆਪਾਂ ਖੁੱਡੇ 'ਚੋਂ ਕਬੂਤਰ, ਕਬੂਤਰ ਕੱਢ ਕੇ ਬਈ ਆਹ ਜਾਲ 'ਚ ਪਾ ਲਈਏ। ਉਸ ਤੋਂ ਬਾਅਦ ਲਾਉਂਦੇ ਆ ਕੜੇ ਤੇ ਉਹਨਾਂ ਉੱਤੇ ਰੱਖਾਂਗੇ ਆ ਟੋਕਰੀਆਂ ਬਈ। ਟੋਕਰੀਆਂ ਦੇ ਅੰਦਰ ਮੈਟ ਰੱਖੇ ਹੋਏ ਨੇ, ਸਾਰੀਆਂ ਟੋਕਰੀਆਂ 'ਚ ਮੈਟ ਹੈਗੇ ਨੇ ਬਈ, ਤਾਂ ਕੁਛ ਕੁ ਮੈਟ ਇਕੱਠੇ ਕਰ ਰੱਖੇ ਨੇ ਦੇਖੋ। ਤਾਂ ਬਈ ਫਟਾਫਟ ਕਬੂਤਰ ਕੱਢ ਕੇ ਆਪਾਂ ਜਾਲ 'ਚ ਪਾ ਲਈਏ। ਕਬੂਤਰ ਕੱਢ ਲਏ ਬਈ ਸਾਰੇ ਬਾਹਰ ਤੇ ਹੁਣ ਲੱਗਦੇ ਆ ਆਪਾਂ ਕੜੇ ਲਾਉਣ ਅੰਦਰ। ਇੱਧਰ ਕੱਢ ਲਿਆਂਦੀਆਂ ਬਈ ਆਪਾਂ ਚਿੜੀਆਂ ਜਿਹੜੀਆਂ ਨਵੀਆਂ ਲੈ ਕੇ ਆਏ ਸੀ। ਇੱਧਰ ਨੇ ਯੈਲੋ ਕਲਰ ਦੇ ਲਾਬੜ ਤੇ ਆਹ ਨੇ ਚਿੜੀਆਂ, ਇਹ ਆਪਾਂ ਛੱਡੀਆਂ ਨਹੀਂ ਸੀ ਅੰਦਰ। ਪਹਿਲਾਂ ਤਾਂ ਇੱਕ ਵਾਰੀ ਨਿਗਾਹ ਮਰਾ ਦਿੰਨੇ ਆ ਬਈ। ਇਹਦੇ ਵਿੱਚ ਨੇ ਆਪਣੀਆਂ ਜੈਬਰਾ ਫਿੰਚਾਂ ਤੇ ਜਾਵਾ ਫਿੰਚਾਂ ਤੇ ਬੰਗਾਲੀ ਫਿੰਚਾਂ, ਤੇ ਇਹਦੇ ਵਿੱਚ ਨੇ ਆਪਣੇ ਯੈਲੋ ਲਾਬੜ। ਤਾਂ ਥੋੜੇ ਟਾਈਮ ਤੱਕ ਉਧਰ ਲੈ ਕੇ ਚੱਲਦੇ ਆਂ ਚਿੜੀਆਂ ਵਾਲੇ ਵੱਡੇ ਪਿੰਜਰੇ 'ਚ, ਉੱਥੇ ਜਾ ਕੇ ਸਾਰੀਆਂ ਨੂੰ ਬਾਹਰ ਛੱਡਾਂਗੇ, ਰਿਲੀਜ਼ ਕਰਾਂਗੇ।
ਜੇ ਛੱਡੋ ਬਾਕੀ ਜੋੜੀਆਂ ਨਹੀਂ ਚੱਲੀਆਂ, ਕਿਵੇਂ ਕਰੋਗੇ?
ਨਾਲੇ ਉਹਦੇ ਤੇ ਵੀ ਐਂ ਕੀ ਕਹਿੰਦੇ ਆ।
ਅੱਛਾ, ਛੱਡੋ ਜੀ, ਤੁਹਾਡੀ ਬੁੱਕ ਹੈ।
ਆਹ ਲਾਗੇ ਬਈ ਆਪਾਂ ਕੜੇ ਲਾਉਣ ਡਬਲ ਵਾਲੇ, ਡਬਲ ਵਾਲੇ ਕੜੇ ਲਾਵਾਂਗੇ ਆਪਾਂ ਸਾਹਮਣੀ ਕੰਧ 'ਚ। ਇੱਕ ਇੱਥੇ ਲਾਤਾ ਬਈ, ਉੱਤੇ ਦੇਖੋ ਇੱਧਰ। ਤਾਂ ਮੈਂ ਗਿਆ ਹੋਇਆ ਸੀਗਾ ਘਰੇ, ਇੱਧਰ ਜੱਜ ਸਾਹਿਬ ਨੇ ਚੱਕ ਤੇ ਫੱਟੇ ਮਿੰਟੋ ਮਿੰਟੀ। ਤੇ ਆਹ ਲਾਈ ਜਾਂਦੇ ਆ ਦੂਜਾ ਕੜਾ। ਆਹ ਕੰਧ ਤੇ ਸਿੰਗਲ ਲੱਗਣਗੇ ਬਈ, ਜਿਹੜੇ ਆ ਕੱਲੇ ਵਾਲੇ ਨੇ, ਇਹ ਇੱਧਰ ਲਾਵਾਂਗੇ। ਇੱਕ, ਦੋ, ਤਿੰਨ, ਤਿੰਨ ਲੱਗ ਗਏ ਇੱਧਰ,
ਉਹ ਅੰਦਰੋਂ ਚਾਰ ਵਕਤ ਹੀ ਲੈ
ਉਹਦਾ ਨਹੀਂ ਪੱਟਿਆ ਹੀ ਯਾਰ।
ਇੱਕ ਲੱਗ ਗਿਆ ਉਰੇ ਤੇ ਇੱਕ ਲਾਉਣੇ ਇੱਥੇ, ਪੰਜਵਾਂ ਕੜਾ ਇੱਧਰ ਲਾ ਦਿੰਦੇ ਆ।
ਮੈਂ ਤਾਂ ਬੰਦ
ਟਕੜਾ ਦੇ।
ਕਬੂਤਰੀਆਂ ਵੀ ਪਾਉਣ ਲੱਗ ਗਏ ਬਈ ਆਪਾਂ ਜਾਲ 'ਚ। ਰਹਿਮਤ ਇੱਥੇ ਹੱਥ ਰੱਖੀ, ਠੀਕ ਆ? ਲੈ ਖੋਲ ਦੇ।
ਗਰਮੀ ਜਾਏ, ਗਰਮੀ ਮਾਰਦੀ ਏ।
ਦੱਸ ਕਿੱਥੇ ਕਿੱਥੇ ਲਾਉਣੇ ਹੋਵੇ?
ਲਓ ਜੀ, ਨਿਕਲ ਗਈਆਂ ਕਬੂਤਰੀਆਂ ਸਾਰੀਆਂ। ਕਬੂਤਰੀਆਂ ਵਾਲੇ ਖੁੱਡੇ 'ਚ ਵੀ ਲਾਤਾ ਬਈ ਕੜਾ, ਇੱਕ ਉੱਤੇ ਲਾਤਾ ਤੇ ਇੱਕ ਇੱਧਰ ਲੱਗੀ ਜਾਂਦਾ ਥੱਲੇ, ਤੇ ਵਿਚਾਲੇ ਰਹਿੰਦਾ ਗਾ ਲਾਉਣਾ। ਤੇ ਸਿੰਗਲ ਵਾਲੇ ਲਾਤੇ, ਇੱਕ ਇੱਥੇ ਇੱਕ ਇੱਥੇ, ਆਹ ਕਫਣਾ ਰਹਿੰਦਾ ਗਾ। ਦੋਨੇ ਖੁੱਡਿਆਂ 'ਚ ਜੋੜੀਆਂ ਵਾਸਤੇ ਸਟੈਂਡ ਲਾਤੇ ਬਈ। ਆਜੋ ਫਿਰ ਦਿਖਾਈਏ। ਦੇਖੋ ਬਈ, ਇੱਕ ਉੱਥੇ ਬਹਿ ਜੂ ਜੋੜੀ, ਇੱਕ ਉੱਥੇ, ਇੱਕ ਉੱਥੇ, ਇੱਕ ਇੱਧਰ। ਵਧੀਆ ਲੱਗਦੇ ਆ ਬਈ ਸਟੈਂਡ ਲੱਗੇ ਹੋਏ। ਬਾਕੀ ਇੱਧਰ ਲਾਤੇ ਬਈ, ਦੇਖੋ ਐਸ ਲੋਟ ਇੱਧਰ ਲਾਤੇ। ਤਾਂ ਤਿੰਨ ਚਾਰ ਜੋੜੀਆਂ ਆਹ ਖੁੱਡੇ 'ਚ ਛੱਡ ਦਾਂਗੇ।
ਬਾਕੀ ਹੁਣ ਰਹਿ ਗਈ ਸਫਾਈ ਦੀ ਗੱਲ, ਸਫਾਈ ਆਪਾਂ ਕਰ ਦਾਂਗੇ ਬਈ। ਆਜੋ ਵੀ ਹੁਣ ਛੱਡਦੇ ਆਂ ਆਪਾਂ ਚਿੜੀਆਂ ਨਵੀਆਂ ਲਿਆਂਦੀਆਂ ਹੋਈਆਂ ਸਾਰੀਆਂ ਮਾਸਟਰ ਕੇਜ ਦੇ ਅੰਦਰ। ਆਹ ਲਾਬੜ ਦਾ ਰਿਐਕਸ਼ਨ ਦੇਖੋ ਬਈ, ਪਹਿਲੀ ਬਹਿ ਗਿਆ ਆ ਕੇ ਗੇਟ ਦੇ ਕੋਲੇ ਵੀ ਮੇਰੇ ਨਾਲ ਦੇ ਆ ਗਏ। ਉਹ ਬਾਹਰ ਨਿਕਲੂਆ, ਬਾਹਰ ਬਚ ਗਿਆ ਓਏ।
ਬਈ ਇਹ ਮੈਨੂੰ ਲੱਗਦਾ ਤੇਰੇ ਖਾਊਗਾ।
ਖਾਂਦਾ ਨਹੀਂ ਇਹਨੂੰ।
ਖਾਂਦਾ ਨਹੀਂ ਹੈਗਾ ਇਹ ਤਾਂ, ਇਹਨਾਂ ਨੂੰ ਦੇਖ ਕੇ ਕਰਦਾ ਹੈਗਾ ਵੀ ਮੇਰੇ ਨਾਲ ਦੇ ਆ ਗਏ।
ਫਿਰ ਆਪੇ ਖੋਲ ਲਓ, ਐ ਨਹੀਂ ਪਤਾ ਕੰਨ
ਆਹ ਦੇਖੋ ਬਈ, ਆਹ ਬਹਿ ਗਿਆ ਆ ਕੇ, ਦੇਖੋ ਕਿਵੇਂ ਕਰਦਾ ਇਹਨਾਂ ਨੂੰ ਦੇਖ ਕੇ।
ਵੱਡੂ ਆ ਉਹ ਤੈਨੂੰ ਮਾੜਾ ਜਿਹਾ। ਚੱਲ
ਆਹ ਵੱਡਾ ਗੇਟ ਖੋਲਿਆ ਜਾਂਦਾ ਇਹਦਾ, ਮੂਹਰਲੇ ਪਾਸੇ ਵੱਡਾ ਗਾ ਨਾ, ਇਦੂ ਵੀ ਵੱਡਾ। ਆਹ ਦੇਖ, ਹਾਂ ਆ ਸਾਰਾ ਹੀ ਉੱਤੇ ਹੋ ਜਾਊਗਾ।
ਸਾਰੇ ਹੀ ਉੱਤੇ ਹੋ ਜੂਗਾ।
ਲੋ ਵੀ ਰਿਲੀਜ਼ ਕਰਨ ਲੱਗਿਆ, ਇੱਕ ਤੋਤਾ ਗਿਆ, ਇਹ ਆ ਰਹਿ ਗਿਆ ਇੱਕ। ਚੱਲ ਵੀ ਚੱਲ ਚੱਲ ਚੱਲ, ਉਹਨੂੰ ਹਲੇ ਪਤਾ ਨਹੀਂ ਲੱਗੀ ਜਾਂਦਾ। ਏ ਏ ਏ ਏ ਇਹ
ਥੋੜਾ ਜਿਹਾ ਹੋਰ ਚੱਕ ਲਾ ਉੱਤੇ ਨੂੰ
ਤਾਹਾਂ ਚੱਕ ਲਾ ਥੋੜਾ ਜਿਹਾ।
ਉਹ ਗੇਟ ਗੇਟ ਸਾਰੇ ਥਾਂ ਚੱਕਣਾ ਹੁਣ।
ਹਾਂ ਹੁਣ ਜਾਊਗਾ,
ਉਹ ਕਿੱਧਰ ਆ ਗਿਆ? ਉਹ ਤਾਂ ਉਹ
ਉਹ ਤਾਂ ਟੱਪ ਗਿਆ। ਸੋਹਣੇ ਬਹੁਤ ਲੱਗਣਗੇ ਬਈ, ਯੈਲੋ ਕਲਰ ਦੇ ਨੇ, ਰੈੱਡ ਨੇ ਇਹਨਾਂ ਦੇ ਸਿਰ ਤੇ। ਆ ਆ ਗਿਆ ਦੂਜਾ ਵੀ ਬਾਹਰ, ਉਹ ਬਹਿ ਗਏ ਦੋਨੇ। ਆਜੋ ਹੁਣ ਆਪਾਂ ਚੱਲਦੇ ਆਂ ਅੰਦਰ, ਚਿੜੀਆਂ ਛੱਡਦੇ ਆਂ। ਹੁਣ ਛੱਡਦੇ ਆਂ ਬਈ ਆਪਾਂ ਜਾਵਾ ਫਿੰਚਾਂ, ਬੰਗਾਲੀ ਫਿੰਚਾਂ, ਜੈਬਰਾ ਫਿੰਚਾਂ। ਲੈ ਵੀ ਵੱਡਾ ਗੇਟ ਖੋਲਦੇ ਇਹਨਾਂ ਦਾ। ਆ ਗਈ ਬਈ ਆਪਣੀਆਂ ਚਿੜੀਆਂ, ਇਹ ਆ ਗਈ ਇੱਕ ਹੋਰ, ਉਹ ਗਈ ਇੱਕ ਹੋਰ,
ਇਹ ਵੀ ਤੇਰੇ ਤੰਗ ਹੋ ਰਹੀ ਹੋਣੀ ਹੈ ਨਾ।
ਉਹ ਬਹਿ ਗਈ ਬਈ ਜਾ ਕੇ ਇੱਕ ਤਾਂ, ਬਾਕੀ ਇਹਦੇ ਅੰਦਰ ਨੇ। ਚਲੋ ਚਲੋ ਚਲੋ, ਕੇਰਾਂ ਬਾਹਰ ਕੱਢ ਦਈਏ ਫੇਰ ਦਿਖਾਉਂਦੇ ਆ, ਬਹੁਤ ਸੋਹਣੀਆਂ ਲੱਗਣਗੀਆਂ।
ਜਾਂਦੀ ਪਿੰਜਰੇ ਕਰਕੇ
ਆ ਇੱਕ ਹੋਰ ਭੱਜ ਗਈ,
ਉਹ ਢਿੱਲੀ ਹੋ ਗਈ।
ਆ ਢਿੱਲੀ ਹੈ ਇੱਕ ਛੋਟੀ ਜੀ ਜੈਬਰਾ ਫਿੰਚ, ਆ ਨਿੱਕੀ ਜੀ। ਇਹ ਆਓ ਗਈ ਬਈ ਬਾਹਰ। ਇੱਕ ਆ ਫਿਰਦੀ ਬਈ ਬੰਗਾਲੀ ਫਿੰਚ, ਦੇਖੋ ਕਿੰਨੀ ਸੋਹਣੀ ਲੱਗਦੀ ਆ। ਆ ਰਹਿ ਗਈ ਲਾਸਟ। ਇਹ ਆਇਆ ਆਇਆ, ਇਹ ਵੀ ਬੰਗਾਲੀ ਆ ਬਈ।
ਉਹ ਤਾਂ ਤੇਰਾ ਦੰਦੀਆਂ ਵੱਢਦਾ ਉਹਦੇ ਓਏ।
ਨਹੀਂ ਨਹੀਂ ਵੜਦਾ ਨਹੀਂ ਹੈਗਾ। ਮਿੱਤਰੋ ਸਾਰੀਆਂ ਚਿੜੀਆਂ ਛੱਡਤੀਆਂ ਅੰਦਰ, ਹੁਣ ਤੁਹਾਨੂੰ ਦਿਖਾਉਂਦੇ ਆ ਚਿੜੀਆਂ ਨਵੀਆਂ ਲਿਆਂਦੀਆਂ ਹੋਈਆਂ ਤੇ ਨਾਲੇ ਦੱਸਦੇ ਆ ਰੇਟ ਇਹਨਾਂ ਦੇ ਕੀ ਰੇਟ ਆਈਆਂ ਨੇ। ਇਹ ਲਿਆਂਦੀਆਂ ਨੇ ਬਈ ਆਪਾਂ ਪਟਿਆਲੇ ਤੋਂ। ਪਹਿਲਾਂ ਤਾਂ ਯੈਲੋ ਲਾਭੜ ਦੇਖੋ ਬਈ ਕਿੰਨਾ ਸੋਹਣਾ ਪੇਅਰ ਆ, ਯੈਲੋ ਰੰਗ ਬਹੁਤ ਘੱਟ ਮਿਲਦਾ ਬਈ, ਉਹ ਬੈਠੇ ਨੇ। ਆਹ ਦੇਖੋ ਬਈ, ਆਹ ਯੈਲੋ ਲਾਭੜ ਆਏ ਨੇ ਬਈ, ਆਪਾਂ ਨੂੰ ਸਤਾਰਾਂ ਸੌ ਰੁਪਏ ਦਾ ਪੇਅਰ ਦਿੱਤਾ ਹੈਗਾ। ਵੈਸੇ ਤਾਂ ਬਈ ਇਹਦਾ ਪੇਅਰ ਦੋ ਹਜ਼ਾਰ ਤੋਂ ਪਲੱਸ ਮਿਲਦਾ, ਦੋ ਹਜ਼ਾਰ, ਬਾਈ ਸੌ, ਪੱਚੀ ਸੌ ਜਿਹੜਾ ਰੇਟ ਲੱਗਦਾ ਲਾ ਦਿੰਦੇ ਨੇ, ਪਰ ਆਪਾਂ ਨੂੰ ਸਤਾਰਾਂ ਸੌ ਦਾ ਦਿੱਤਾ ਹੈਗਾ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜਾਵਾ ਫਿੰਚਾਂ, ਉਹ ਬੈਠੀਆਂ ਉੱਤੇ। ਆਹ ਜਾਵਾ ਫਿੰਚਾਂ ਦੇ ਆਪਾਂ ਦੋ ਪੇਅਰ ਲਿਆਂਦੇ ਨੇ ਬਈ, ਇੱਕ ਡਾਰਕ ਕਲਰ 'ਚ ਤੇ ਇੱਕ ਲਾਈਟ ਕਲਰ 'ਚ। ਇਹ ਆਇਆ ਬਈ ਛੇ ਸੌ ਰੁਪਏ ਦਾ ਪੇਅਰ। ਆਹ ਚਿੜੀ ਬਹੁਤ ਸੋਹਣੀ ਲੱਗੀ। ਤੇ ਬਈ ਜਿਹੜੀਆਂ ਬੰਗਾਲੀ ਚਿੜੀਆਂ ਨੇ, ਆਹ ਬੈਠੀਆਂ ਬੰਗਾਲੀ ਫਿੰਚ, ਆਹ ਬੰਗਾਲੀ ਚਿੜੀਆਂ ਦਾ ਬਈ ਢਾਈ ਸੌ ਦਾ ਪੇਅਰ ਆਇਆ ਤੇ ਨਾਲੇ ਜੈਬਰਾ ਫਿੰਚਾਂ ਲਿਆਂਦੀਆਂ ਨੇ, ਉਹ ਵੀ ਢਾਈ ਸੌ ਦਾ ਪੇਅਰ ਆ। ਜੈਬਰਾ ਫਿੰਚ ਵੀ ਇਹਦੇ ਨਾਲ ਬੈਠੀ ਆ ਪਰਲੇ ਪਾਸੇ। ਬਾਲੀਆਂ ਪਿਆਰੀਆਂ ਨੇ ਬਈ। ਬਾਕੀ ਤੁਸੀਂ ਦੱਸਿਓ ਤੁਹਾਨੂੰ ਕੀ ਚੀਜ਼ ਵਧੀਆ ਲੱਗੀ। ਚਲੋ ਬਈ ਚਿੜੀਆਂ ਛੱਡਤੀਆਂ ਸਾਰੀਆਂ ਅੰਦਰ, ਆਜੋ ਫਿਰ ਚੱਲਦੇ ਆਂ ਬਾਹਰ। ਓਏ ਹੋਏ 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 ਹੋਏ, ਇਧਰੋਂ ਦਿਖਾਉਣਾ ਬਈ ਮੈਂ, ਬਾਲਾ ਬੁਰਾ ਹਾਲ ਆ। ਉਹ ਦੇਖੋ ਬਈ ਪਿੱਪਲ ਕਿਵੇਂ ਕਰਦਾ, ਭਿੱਜ ਗਏ ਓਏ ਮਰਵਾਤੇ, ਬਾਲਾ ਤੇਜ਼ ਮੀਂਹ ਆ। ਆ ਖੁੱਲ ਗਿਆ ਬਈ ਆਪਣਾ ਗ੍ਰੀਨ ਨੈਟ। ਲਓ ਜੀ ਹੁਣ ਆਪਾਂ ਵੜਦੇ ਆਂ ਬਈ ਇਧਰਲੇ ਪਾਸਿਓਂ। ਲੋ ਬਈ ਮਿੱਤਰੋ, ਲੈ ਗਿਆ ਆਪਣਾ ਨੈਟ ਸਾਰੇ ਪਾਸਿਓਂ ਤੇ ਚਾਨਣ ਹੋ ਗਿਆ ਪੂਰਾ, ਐਨ ਵਧੀਆ ਚਾਨਣ ਆਉਂਦਾ। ਪਹਿਲਾਂ ਬਈ ਰੋਸ਼ਨੀ ਘੱਟ ਪੈਂਦੀ ਸੀਗੀ ਇਹਦੇ ਕਰਕੇ। ਆ ਲੋ ਵੀ ਫਰੈਂਚ ਮਡੀਨਾ, ਤੁਹਾਡਾ ਪਾਣੀ ਪਾਣੀ ਰੱਖਤਾ, ਦਾਣੇ ਰੱਖਤੇ ਤੇ ਥੱਲੋਂ ਟਰੇਆਂ ਇਹਨਾਂ ਦੀਆਂ ਕਰਤੀਆਂ ਸਾਫ਼ ਸਾਰਿਆਂ ਦੀਆਂ। ਆਹ ਡੋਲੀ ਵੀ ਹੋ ਗਈ, ਇਧਰਲੀ ਇਹਨਾਂ ਦੀ ਵੀ ਸਾਫ਼ ਹੋ ਗਈ ਤੇ ਉਹ ਥੱਲੇ ਵਾਲੀ ਵੀ ਹੋ ਗਈ। ਆਹ ਮੁਰਗੀ ਵਾਲੀ ਛੱਡਤੀ ਇੱਕ ਵਾਰ, ਕਿਉਂਕਿ ਇਹਦੇ ਆਂਡੇ ਖਰਾਬ ਨੇ ਬਈ ਹਨਾ, ਤਾਂ ਇੱਕ ਦੋ ਆਂਡੇ ਨੇ ਭੰਨ ਵੀ ਦਿੱਤੇ ਤੇ ਭੰਨੇ ਤੋਂ ਪਤਾ ਲੱਗਿਆ ਵੀ ਆਂਡੇ ਨਾ ਪਲੇ ਪਏ ਨੇ ਬਈ, ਖਰਾਬ ਨੇ ਆਂਡੇ। ਤਾਂ ਬਈ ਇਹਨੂੰ ਬਾਹਰ ਕੱਢ ਦਿੰਨੇ ਆ, ਐਵੇਂ ਬਿਠਾਉਣ ਦਾ ਇਹਨੂੰ ਕੋਈ ਫਾਇਦਾ ਨਹੀਂ, ਤਾਂ ਕਰਕੇ। ਆਜਾ ਆਜਾ ਆਜਾ, ਬਾਹਰ ਆਜਾ, ਬਾਹਰ ਆਜਾ, ਬਾਹਰ ਆਜਾ। ਚਲੋ ਜੀ ਖੇਡੋ, ਭਾਜੋ, ਆਜੋ ਬਈ ਮਿੱਤਰੋ। ਹੁਣ ਆਪਾਂ ਜੋੜੀਆਂ ਲਾਉਨੇ ਆ ਤੇ ਕਬੂਤਰ ਕੱਢ ਕੇ ਪਾ ਲਏ ਸਾਰੇ ਜਾਲ 'ਚ, ਉੱਤੇ ਨੇ ਕਬੂਤਰੀਆਂ, ਥੱਲੇ ਨੇ ਕਬੂਤਰ, ਤੇ ਜੋੜੀਆਂ ਤੁਹਾਨੂੰ ਦਿਖਾ ਦਿਖਾ ਕੇ ਛੱਡੀ ਚੱਲਾਂਗੇ। ਇੱਧਰ ਲਾਵਾਂਗੇ ਬਈ ਦੋ ਜੋੜੀਆਂ ਉੱਤੇ, ਇੱਕ ਥੱਲੇ, ਤਿੰਨ, ਤੇ ਦੋ ਜੋੜੀਆਂ ਆਪਾਂ ਆਹ ਜਾਲ ਦੇ ਵਿੱਚ ਲਾ ਦਾਂਗੇ। ਤਾਂ ਇੱਕ ਖੁੱਡਾ ਆਪਣਾ ਉਧਰ ਵੀ ਵਿਹਲਾ ਪਿਆ, ਜੇ ਉਧਰ ਲਾਉਣੀ ਹੋਈ ਉਧਰ ਲਾ ਦਾਂਗੇ। ਤਾਂ ਇੱਧਰ ਆ ਗਈ ਬਈ ਆਪਣੀ ਪਹਿਲੀ ਜੋੜੀ। ਦੇਖੋ ਬਈ ਆਹ ਕਬੂਤਰ ਆ Janwar Mehakma ਵਾਲਾ ਆ ਸੀ ਬਈ ਕਮਾਂਡ ਵਾਲਾ ਕਬੂਤਰ ਜਿਹੜਾ ਬਾਜੀ ਛੱਡਿਆ ਸੀਗਾ, ਤੇ ਆ ਸੀ ਬਈ ਇਹਦੇ ਨਾਲ ਕਬੂਤਰੀ, ਆ ਵੀ ਬਾਜੀ ਛੱਡੀ ਸੀ
ਇਹ ਉਹਦੀ ਭੈਣ ਆ ਦਾਨੇ ਵਾਲੇ ਵਾਲੀ ਛੱਡੀ ਸੀ।
ਜਿਹੜੀ ਦਾਨੇ ਵਾਲ ਬਾਜੀ ਛੱਡੀ ਸੀ ਉਹਦੀ ਭੈਣ ਆ। ਤਾਂ ਬਈ ਉਹ ਕਬੂਤਰੀ ਪੰਜਵੇਂ ਨੰਬਰ ਤੇ ਆਈ ਸੀਗੀ, ਤਾਂ ਉਹਦੀ ਭੈਣ ਆ ਇਹ ਕਬੂਤਰੀ। ਤਾਂ ਆਹ ਕਬੂਤਰ ਆ ਬਈ ਕਮਾਂਡ ਵਾਲਾ, ਦੇਖੋ ਪਹਿਲਾ ਜੋੜਾ ਆਪਣਾ ਇਹ ਆ। ਤਾਂ ਜੋੜੇ ਦੇਖੀ ਚੱਲਿਓ, ਨਾਲੇ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੇ ਤੁਹਾਨੂੰ, ਕਿਹੜੇ ਨੂੰ ਕਿਹੜਾ ਜੋੜਾ ਵਧੀਆ ਲੱਗਿਆ। ਲਓ ਜੀ ਆ ਗਿਆ ਆਪਣਾ ਪਹਿਲਾ ਜੋੜਾ, ਆ ਆ ਗਿਆ ਬਈ ਆਪਣਾ ਦੂਜਾ ਜੋੜਾ। ਆ ਕਬੂਤਰੀ ਆ ਬਈ ਚਿੱਟੀਆਂ ਦੀ, ਤੇ ਆ ਕਬੂਤਰ ਆ ਬਈ ਲਾਲ ਸਿਰਾ ਖੱਟੀਆਂ ਅੱਖਾਂ ਦਾ। ਦੇਖੋ ਬਈ ਜੋੜਾ, ਤਾਂ ਅੱਖਾਂ ਦੇਖੋ ਬਈ ਕਬੂਤਰੀ ਦੀਆਂ, ਚਿੱਟੀਆਂ ਅੱਖਾਂ ਦੀ ਆ ਦੇਖੋ। ਤੇ ਆਹ ਕਬੂਤਰ ਆ ਬਈ, ਜੋੜਾ ਇਹ ਵੀ ਚੰਗਾ ਬਈ। ਆਜੋ ਫਿਰ ਛੱਡੀਏ।
ਆ ਗਿਆ ਦੂਜਾ ਜੋੜਾ ਆਪਣਾ। ਇੱਧਰ ਆ ਗਿਆ ਬਈ ਆਪਣਾ ਤੀਜਾ ਜੋੜਾ, ਕਾਲੀ ਨੋਕ ਵਾਲੀ ਕਬੂਤਰੀ ਤੇ ਬੰਟੀ ਬਾਬੇ ਬਰਨਾਲੇ ਵਾਲਾ ਕਬੂਤਰ। ਆਹ ਕਬੂਤਰ ਦੇਖੋ ਬਈ, ਇਹਦੀ ਅੱਖ 'ਚ ਬਣਦਾ ਚੰਦ ਦੇਖੋ ਐਂ। ਤਾਂ ਬਹੁਤ ਚੰਗਾ ਕਬੂਤਰ ਆ ਬਈ ਇਹ। ਤੇ ਕਬੂਤਰੀ ਬਈ ਕਾਲੀ ਨੋਕ ਵਾਲੀ ਤੁਹਾਨੂੰ ਪਤਾ ਹੀ ਆ, ਬਹੁਤ ਗਰਮ ਕਬੂਤਰੀ ਇਹ ਵੀ। ਤਾਂ ਇਹਨਾਂ ਦੋਨਾਂ ਦਾ ਆਪਸ 'ਚ ਜੋੜਾ ਲਾਉਣ ਲੱਗੇ ਆਂਗੇ। ਤੀਜਾ ਜੋੜਾ ਆਪਣਾ ਇਹ ਆ ਬਈ, ਇਹਨੂੰ ਛੱਡਦੇ ਆ ਇੱਥੇ ਥੱਲੇ। ਆ ਵੀ ਚੱਲ ਪੂ ਕਬੂਤਰ। ਕਬੂਤਰ ਤੇ ਕਬੂਤਰੀਆਂ ਬਈ ਬਹੁਤ ਟਾਈਮ ਦੇ ਅੱਡ ਸੀਗੇ, ਤਾਂ ਬਈ ਇੱਕ ਦੋ ਦਿਨਾਂ ਦੇ ਅੰਦਰ ਜੋੜੀਆਂ ਮਿਲ ਜਾਣਗੀਆਂ। ਉਧਰ ਤਾਂ ਚੱਲ ਪਿਆ ਕੰਮ ਦੇਖੋ, ਉਹ ਲੱਗ ਗਿਆ ਪੂਰਾ ਗੁੜਕਣ ਕਬੂਤਰ। ਇਧਰਲਾ ਥੋੜਾ ਠੰਡਾ ਹਲੇ, ਇਹ ਵੀ ਚੱਲ ਪੂਆ। ਹੁਣ ਕੱਢਦੇ ਆਂ ਬਈ ਆਪਾਂ ਚੌਥੀ ਜੋੜੀ। ਚੌਥੀ ਜੋੜੀ ਛੱਡਾਂਗੇ ਆਪਾਂ ਇੱਧਰ। ਆਹ ਖੁੱਡਾ ਸਾਫ਼ ਕਰ ਲਿਆ, ਇੱਥੇ ਛੱਡਦੇ ਆਂ। ਆਹ ਸੀ ਬਈ ਆਪਣੀ ਚੌਥੀ ਜੋੜੀ, ਚੀਨਾ ਕਬੂਤਰਾ, ਕਾਲਾ ਚੀਨਾ ਕਬੂਤਰਾ। ਤੇ ਇਹਦੇ ਨਾਲ ਬਈ ਆ ਕਮਾਂਡ ਲਈ ਕਬੂਤਰੀ ਆ, ਖੱਟੀ ਤੇ ਕਾਲੀ ਅੱਖ ਦੀ। ਆ ਬਾਬੇ ਤੋਂ ਲਿਆਂਦੀ ਸੀ ਕਬੂਤਰੀ ਉਹ ਆ। ਤੇ ਆਹ ਕਾਲਾ ਚੀਨਾ ਆਪਾਂ ਗੋਪੀ ਹੋਰਾਂ ਦੇ ਮਿੱਤਰ ਤੋਂ ਲਿਆਂਦਾ ਸੀ ਉਹ ਆ। ਤਾਂ ਇਹਨਾਂ ਦਾ ਜੋੜਾ ਲਾਉਣ ਲੱਗਿਆ। ਪਹਿਲਾਂ ਇਹ ਚੀਨਿਆਂ ਦਾ ਜੋੜਾ ਸੀ ਆਪਸ ਚ। ਪੰਜਵੀਂ ਤੇ ਛੇਵੀਂ ਜੋੜੀ ਇੱਧਰ ਆ ਗਈ ਬਈ। ਇਹ ਦੋਨੇ ਉੱਤੇ ਥੱਲੇ ਕਰਤੇ ਤੇ ਇੱਥੋਂ ਹੀ ਦਿਖਾ ਦਿੰਨੇ ਆ ਬਈ ਤੁਹਾਨੂੰ ਦੋਨੇ ਜੋੜੇ ਕਿਹੜੇ ਕਿਹੜੇ ਲਾਏ ਆਪਾਂ। ਆ ਸੀ ਬਈ ਆਪਣਾ ਪੰਜਵਾਂ ਜੋੜਾ, ਦੇਖੋ ਆਹ ਰਮਾਨ ਵਾਲਾ ਕਬੂਤਰ ਆ ਬਈ, ਕਮਾਂਡਲਾ ਖੱਟੀ ਤੇ ਕਾਲੀ ਅੱਖ ਦਾ ਆਹ ਕਬੂਤਰ ਆ। ਤੇ ਇਹਦੇ ਨਾਲ ਬਈ ਆਹ ਕਬੂਤਰੀ ਲਾਈ ਆ ਗਾਨੀ ਵਾਲੀ। ਆਹ ਗਾਨੀ ਵਾਲੀ ਜੋੜੀ ਦੀ ਪੱਠੀ ਆ ਬਈ, ਆਹ ਲਾਈ ਆ ਆਪਾਂ ਆਹ ਕਬੂਤਰ ਦੇ ਨਾਲ। ਤਾਂ ਬਈ ਗਾਨੀ ਵਾਲੀ ਜੋੜੀ ਦੇ ਬੱਚੇ ਬਹੁਤ ਵਧੀਆ ਉੱਡਦੇ ਨੇ, ਬਹੁਤ ਚੰਗੇ ਉੱਡਦੇ ਨੇ। ਇਹ ਤਾਂ ਆਪਾਂ ਉਡਾਈ ਨਹੀਂ ਸੀ, ਰੋਕ ਲਈ ਸੀਗੀ ਤੇ ਇਹ ਆਪਾਂ ਇਹਦੇ ਨਾਲ ਲਾਤੀ। ਇਹ ਸੀ ਬਈ ਆਪਣਾ ਪੰਜਵਾਂ ਜੋੜਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਛੇਵਾਂ ਜੋੜਾ ਆਪਣਾ। ਇੱਧਰ ਆ ਗਿਆ ਬਈ ਆਪਣਾ ਛੇਵਾਂ ਜੋੜਾ, ਦੇਖੋ ਬਈ ਆਹ ਸੀ ਬਈ ਆਹ ਕਬੂਤਰੀ ਆ ਜਿਹਦੇ ਸਿਰ ਤੇ ਛਿੰਬ ਨੇ। ਆਹ ਕਬੂਤਰੀ ਵੀ ਬਹੁਤ ਚੰਗੀ ਆ ਬਈ। ਤੇ ਇਹਦੇ ਨਾਲ ਆਹ ਲਾਇਆ ਕਬੂਤਰ ਆਪਾਂ ਜਿਹਦੀ ਅੱਖ 'ਚ ਚੰਦ ਬਣਦਾਗਾ। ਇਹ ਆਪਾਂ ਲੌਂਗੋਵਾਲ ਤੋਂ ਲਿਆਂਦਾ ਸੀ ਕਬੂਤਰ, ਇਹ ਲਾਇਆ ਬਈ ਇਹਦੇ ਨਾਲ। ਤੇ ਆਹ ਕਬੂਤਰੀ ਆ ਬਈ, ਦੇਖੋ ਬੜੀ ਤਗੜੀ ਕਬੂਤਰੀ ਆ ਬਈ। ਤਾਂ ਇਸ ਵਾਰ ਬਈ ਆਪਾਂ ਜੋੜੇ ਸਾਰੇ ਟੌਪ ਦੇ ਲਾਏ ਨੇ, ਘੈਂਟ ਤੋਂ ਘੈਂਟ ਲਾਏ ਨੇ, ਵਧੀਆ ਲਾਏ ਨੇ। ਤਾਂ ਇਹ ਆਪਣਾ ਛੇਵਾਂ ਜੋੜਾ ਗਾ। ਤਾਂ ਮਿੱਤਰੋ ਛੇ ਜੋੜੀਆਂ ਆਪਣੀਆਂ ਪੂਰੀਆਂ ਹੋ ਗਈਆਂ ਅੱਜ ਦੀਆਂ। ਬਾਕੀ ਦੋ ਤਿੰਨ ਜੋੜੀਆਂ ਜਿਹੜੀਆਂ ਰਹਿ ਗਈਆਂ ਉਹ ਆਪਾਂ ਬਾਅਦ ਚੋਂ ਲਾਵਾਂਗੇ। ਅੱਜ ਇੱਕ ਵਾਰੀ ਆਪਾਂ ਛੇ ਜੋੜੇ ਲਾਤੇ। ਆਹ ਪਿੰਜਰਾ ਵੀ ਇੱਥੇ ਕਰਤਾ ਸੈੱਟ ਬਈ ਡੋਲੀਆਂ ਦੇ ਨਾਲ।
ਤਾਂ ਸਾਰੀਆਂ ਜੋੜੀਆਂ ਇੱਕ ਜਗ੍ਹਾ ਤੇ ਇਕੱਠੀਆਂ ਹੋ ਗਈਆਂ, ਵਧੀਆ ਲੱਗਦੀਆਂ ਨੇ ਇੱਥੇ। ਬਾਕੀ ਰਹੀ ਗੱਲ ਬਈ ਆਹ ਟੋਕਰੀਆਂ ਦੀ, ਆਹ ਟੋਕਰੀਆਂ ਆਪਾਂ ਅੱਜ ਨਹੀਂ ਲਾਉਂਦੇ, ਇਹ ਲਾਵਾਂਗੇ ਆਪਾਂ ਦੋ ਦਿਨਾਂ ਤੱਕ, ਕਿਉਂਕਿ ਦੋ ਦਿਨਾਂ 'ਚ ਆਪਣੇ ਸਾਰੇ ਜੋੜੇ ਮਿਲ ਜਾਣਗੇ ਜਿਹੜੇ ਲਾਏ ਨੇ। ਉਸ ਤੋਂ ਬਾਅਦ ਲਾ ਕੇ ਟੋਕਰੀਆਂ ਅੰਦਰ ਛੱਡ ਦਾਂਗੇ। ਸ਼ਾਮ ਦਾ ਹੋ ਗਿਆ ਟਾਈਮ ਬਈ, ਬੈਲਾ ਬੰਨਤੀ ਗੇਟ ਦੇ ਨਾਲ, ਬੱਕਰੀਆਂ ਕੱਢਤੀਆਂ ਬਾਹਰ, ਨਾਲੇ ਰਾਵੀ ਤੇ ਲਾਡੋ ਇਹ ਵੀ ਕੱਢਤੀਆਂ। ਪਰ ਇਹਨਾਂ ਦੀ ਗੰਦੀ ਆਦਤ ਦੇਖੋ ਬਈ, ਇੱਧਰ ਵੜ ਜਾਂਦੇ ਆ ਸਾਰੇ। ਚਲੋ ਬਾਹਰ, ਚਲ ਬਾਹਰ, ਭੱਜ ਭੱਜੋ ਭੱਜੋ ਭੱਜੋ, ਚਲੋ ਚਲੋ ਟੱਪਿਓ, ਟਾਪ ਲਾਇਓ ਟਾਪ। ਇੱਧਰ ਇਹਨਾਂ ਨੇ ਵੀ ਨੀਰਾ ਖਰਾਬ ਕਰ ਰੱਖਿਆ ਬਈ। ਇੱਕ ਮੀਂਹ ਆ ਕੇ ਹਟਿਆ ਸੀ ਅੱਜ, ਤਾਂ ਮੀਂਹ ਕਰਕੇ ਆਹ ਥੱਲੇ ਕੱਢਣ ਵਾਲਾ ਰਹਿੰਦਾ ਸੀ, ਫਿਰ ਉੱਤੇ ਬੱਠਲ 'ਚ ਧਰਤਾ ਇਹਨਾਂ ਨੂੰ ਸੁੱਕਾ, ਤਾਂ ਇੱਥੇ ਕੰਮ ਲੋਟ ਆ ਇਹਨਾਂ ਦਾ। ਖੁੱਲ ਗਿਆ ਬਈ ਬਾਰਡਰ। ਚਲੋ ਬਈ ਸਾਰੇ, ਚਲੋ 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 ਚਲੋ। ਇੱਧਰਲੇ ਇੱਧਰ ਗਏ, ਇੱਧਰਲੇ ਇੱਧਰ ਹੀ ਨੇ, ਪਹਿਲੀ ਕੁਛ ਕੁ ਰਹਿੰਦੇ ਸੀ ਇੱਧਰਲੇ। ਚਲੋ ਵੀ ਸਾਰੇ, ਚਲੋ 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 ਚਲੋ, ਖੜੇ ਖੜੇ, ਚਲੋ ਬਈ, ਚਲੋ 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 ਚਲੋ, ਸ਼ਾਬਾਸ਼। ਹਾਂ ਵੀ ਤੁਹਾਨੂੰ ਅੱਡ ਕਹਿਣਾ ਪਊ। ਚਲੋ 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 ਚਲੋ, ਸ਼ਾਬਾਸ਼। ਆਪਦੇ ਆਪਦੇ ਖੁੱਡਿਆਂ 'ਚ ਵੜ ਜਾਓ ਸਾਰੇ, ਵੱਡੇ ਅੱਡ ਛੋਟੇ ਅੱਡ। ਭਾਜਾ ਭਾਜਾ ਭਾਜਾ। ਲਓ ਜੀ, ਆਪਣੇ ਵੱਡੇ ਅਸੀਲ ਸਾਰੇ ਗਏ ਅੰਦਰ, ਕਰਦੇ ਆ ਬੰਦ। ਇੱਧਰ ਆ ਗਈਆਂ ਬਈ ਡਾਕੂ ਦੀਆਂ ਤਿੰਨੇ ਮੁਰਗੀਆਂ। ਚਲੋ ਵੀ ਤੁਸੀਂ ਵੀ ਅੰਦਰ, ਸ਼ਾਬਾਸ਼। ਚਲੋ ਚਲੋ ਚਲੋ, ਚੱਲ ਵੀ ਨੂਰੀ, ਚੱਲ ਵੀ। ਆਪਣੀ ਨੂਰੀ ਮੁਰਗੀ ਦੇ ਤਿੰਨ ਚੂਚੇ ਨੇ ਬਈ, ਤੇ ਇਹਨੇ ਤਿੰਨੇ ਚੂਚੇ ਛੱਡਤੇ। ਆ ਵਿਚਾਰੇ ਇੱਧਰ ਫਿਰਦੇ ਨੇ ਹੁਣ, ਇਹ ਕੁੱਟਦੀ ਆ ਬਈ ਜਦੋਂ ਅੰਦਰ ਜਾਂਦੇ ਨੇ, ਤਾਂ ਕਰਕੇ ਇਹਨਾਂ ਨੂੰ ਆਪਾਂ ਆ ਸਾਰਿਆਂ ਦੇ ਨਾਲ ਬੰਦ ਕਰਾਂਗੇ ਇਹਨਾਂ ਦੇ। ਚਲੋ ਵੀ ਤੁਸੀਂ ਅੱਜ ਇਹਨਾਂ ਨਾਲ ਚਲੋ, ਸ਼ਾਬਾਸ਼। ਹੁਣ ਵੱਡੇ ਹੋ ਗਏ ਤੁਸੀਂ। ਨੂਰੀ ਮੁਰਗੀ ਦੇ ਚੂਚੇ ਅੱਜ ਆਪਾਂ ਅੱਡ ਕਰਤੇ ਮੁਰਗੀ ਤੋਂ, ਹੁਣ ਇਹਨਾਂ ਨਾਲ ਹੋਇਆ ਕਰਨਗੇ ਰੋਜ਼। ਟਰਕੀ ਵੀ ਗਏ ਤਿੰਨੇ ਅੰਦਰ, ਇਹਨਾਂ ਨੂੰ ਵੀ ਕਰ ਦਿੰਨੇ ਆ ਬੰਦ। ਬਸ ਕਰੋ ਬਈ, ਬਹੁ ਨਾਲੇ, ਚਲੋ ਬਾਹਰ ਜਾਣ ਦਾ ਟਾਈਮ ਆ ਗਿਆ ਤੁਹਾਡਾ। ਚਲੋ ਚਲੋ ਚਲੋ, ਬਹੁ ਨਾਲੇ ਤੁਸੀਂ ਬਾਹਰ ਨਿਕਲੋ, ਸ਼ਾਬਾਸ਼। ਥ੍ਰੀ ਇਡੀਅਟ ਬਾਹਰ ਨਿਕਲੋ, ਸ਼ਾਬਾਸ਼। ਚਲੋ ਵੀ ਆਪਦੇ ਘਰੇ। ਜਾਨਵਰ ਕਰਤੇ ਸਾਰੇ ਬੰਦ। ਆ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਇੱਕ ਨਵੀਂ ਵੀਡੀਓ 'ਚ ਇੱਕ ਨਵੇਂ ਜਿਹੇ ਟੌਪਿਕ ਤੇ। ਰੱਬ ਰਾਖਾ ਜੱਟੋ।